ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਮੈਂ ਇੱਕ ਵੀਡੀਓ ਦੇਖ ਰਿਹਾ, ਸਿੰਘਾਂ ਨੇ ਭੇਜੀ ਮੈਨੂੰ ਵੀ ਕੋਈ ਪ੍ਰੋਗਰਾਮ ਸਮਾਗਮ ਦੇ ਵਿੱਚ ਆ ਕਿਸੇ ਦੇ ਵਿੱਚ, ਤੇ ਉੱਥੇ ਬਿਆਸ ਵਾਲਾ ਗੁਰਿੰਦਰ ਸਿੰਘ ਢਿੱਲੋਂ ਆਇਆ ਹੋਇਆ ਬੈਠਾ, ਸਾਰੀ ਸੰਗਤ ਬੈਠੀ ਹੋਈ ਆ ਤੇ ਰਣਜੀਤ ਸਿੰਘ ਦੀ ਸਟੇਟਮੈਂਟ ਆ ਔਨ ਰਿਕਾਰਡ, ਕਹਿੰਦਾ ਵੀ ਮੈਂ ਜਦੋਂ ਦਾ ਬੋਲ ਰਿਹਾ ਕਿ ਭਾਵ ਕਿ ਮੈਂ ਜਦੋਂ ਦਾ ਪ੍ਰਚਾਰ ਕਰ ਰਿਹਾ, ਉਦੋਂ ਦਾ ਹੀ ਜਿੰਨੀ ਇੱਥੇ ਸੰਗਤ ਬੈਠੀ, ਐਗਜ਼ਾਮਪਲ ਮੰਨ ਲਓ ਵੀ 5000 ਬੰਦਾ ਬੈਠਾ ਤੇ ਅੱਧੇ ਬੰਦੇ, ਯਾਨੀ ਕਿ ਵੀ 2500 ਤੋਂ ਵੱਧ ਬੰਦਾ ਜਿਹੜਾ ਵਾ ਉਹ ਘੜੀ ਮੁੜੀ ਪਿੱਛੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲ ਵੇਖੀ ਜਾ ਰਿਹਾ, ਕਿਉਂਕਿ ਉਹ ਉਹਨਾਂ ਦਾ ਭਗਤ ਆ। ਹੁਣ ਇੱਥੋਂ ਇਹ ਸਿੱਧ ਹੁੰਦਾ ਵੀ ਲੋਕ ਸਿਰਫ ਤੇਰੀਆਂ ਜਿਹੜੀਆਂ ਵਾ ਉਹ ਤੇਰੇ ਚੁਟਕਲੇ ਸੁਣਨ ਆਉਂਦੇ ਆ, ਤੈਨੂੰ ਨਹੀਂ ਸੁਣਨ ਆਉਂਦੇ, ਕਿਉਂਕਿ ਤੇਰੇ ਵੱਲੋਂ ਕੋਈ ਸੀਰੀਅਸ ਗੱਲ ਤਾਂ ਕੀਤੀ ਨਹੀਂ ਜਾਂਦੀ ਸਮਾਗਮਾਂ ਦੇ ਵਿੱਚ। ਫਿਰ ਤੂੰ ਕਹਿੰਦਾ ਵੀ ਅਕਾਲੀ ਹੁਣੀ ਅਖਾੜੇ ਕਹਿੰਦੇ ਨੇ। ਇਹ ਤਾਂ ਸਪਸ਼ਟ ਹੋ ਗਿਆ ਨਾ ਵੀ ਤੈਨੂੰ ਨਹੀਂ ਸੁਣਨ ਆਉਂਦੇ ਉੱਥੇ। ਇੱਕ ਦੇਹਧਾਰੀ ਆ ਕੇ ਬਾਬਾ ਬਹਿ ਗਿਆ ਉੱਥੇ ਤੇ ਉਹਨੂੰ ਸੁਣ ਰਹੇ ਨੇ, ਉਹਦੇ ਕੰਨੀ ਦੇਖ ਰਹੇ ਨੇ, ਉਹਨਾਂ ਨੂੰ ਉਹਨੂੰ ਮਿਲਣ ਦੀ ਤਾਂਘ ਆ, ਪਰ ਤੈਨੂੰ ਸੁਣਨ ਦੀ ਤਾਂਘ ਨਹੀਂ ਹੈਗੀ। ਇਹਦਾ ਮਤਲਬ ਸਪਸ਼ਟ ਹੋ ਗਿਆ ਨਾ ਫਿਰ ਵੀ ਆਪਾਂ ਹੁਣ ਤੱਕ ਜੋ ਕੀਤਾ ਉਹ ਪ੍ਰਚਾਰ ਨਹੀਂ ਹੈਗਾ। ਜੇ ਉਹ ਪ੍ਰਚਾਰ ਹੁੰਦਾ ਨਾ ਤੇ ਉਹਨੂੰ ਅਸੀਂ ਕਦੀ ਵੀ ਅਖਾੜਾ ਨਾ ਕਹਿੰਦੇ।